आस पास में कोई पब्लिक है तो साइड हो जाए, कोई भी सामने नहीं रहेगा, कोई भी सामने नहीं रहेगा।
ਭਾਜੀ, ਇੱਧਰ ਆਇਓ ਯਾਰ। ਲੰਮਾ ਪਿੰਡ ਚੌਂਕ ਤੋਂ ਰੋਂਗ ਸਾਈਡ ਆ ਜਾ। ਜਦੋਂ ਤੇਲ ਦੇ ਟੈਂਕਰ ਜਾਂ ਗੈਸ ਦੇ ਸਿਲੰਡਰਾਂ ਦੇ ਭਰੇ ਟਰੱਕ ਨਾਲ ਵੱਡਾ ਹਾਦਸਾ ਜਾਂ ਬਲਾਸਟ ਹੋ ਜਾਂਦਾ ਹੈ ਤਾਂ ਉਸ ਦਾ ਨਾਲ ਕਿਸ ਤਰ੍ਹਾਂ ਨਜਿੱਠਿਆ ਜਾਂਦਾ, ਉਸ ਦੀ ਇੱਕ ਮੌਕ ਡਰਿੱਲ ਅੱਜ ਜਲੰਧਰ ਸ਼ਹਿਰ ਦੇ ਵਿੱਚ ਦਿਖਾਈ ਗਈ ਹੈ, ਜਿਸ ਵਿੱਚ ਸ਼ਹਿਰ ਦੀ ਫਾਇਰ ਬ੍ਰਿਗੇਡ ਟੀਮ, NDRF ਦੀ ਟੀਮ, ਆਰਮੀ ਦੀ ਟੀਮ ਔਰ ਸਿਵਲ ਪ੍ਰਸ਼ਾਸਨ ਨੇ ਹਿੱਸਾ ਲਿਆ ਹੈਗਾ। ਇਹ ਨੈਸ਼ਨਲ ਹਾਈਵੇ ਦੇ ਸਰਵਿਸ ਲੇਨ ਹੈ, ਜਿੱਥੇ ਦਿਖਾਇਆ ਗਿਆ ਕਿ ਇੱਕ ਸਿਲੰਡਰ ਗੈਸ ਨਾਲ ਭਰਿਆ ਟਰੱਕ ਤੇ ਤੇਲ ਦਾ ਭਰਿਆ ਟਰੱਕ ਜਦੋਂ ਇੱਥੇ ਪਹੁੰਚਦੇ ਤਾਂ ਗੈਸ ਲੀਕ ਕਰਨੀ ਸ਼ੁਰੂ ਕਰ ਦਿੰਦੀ ਹੈ। ਜਦੋਂ ਗੈਸ ਲੀਕ ਹੋਣੀ ਸ਼ੁਰੂ ਹੁੰਦੀ ਹੈ ਤਾਂ ਬਲਾਸਟ ਹੁੰਦਾ ਹੈ, ਤਾਂ ਬਲਾਸਟ ਦੇ ਦੌਰਾਨ ਤੁਰੰਤ ਫਾਇਰ ਬ੍ਰਿਗੇਡ ਨੂੰ ਕਾਲ ਜਾਂਦੀ ਹੈ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਜਿਹੜਾ ਹੈ ਉਹ ਇੱਕ ਫੋਮ ਪਹਿਲਾਂ ਸਿੱਟਦੀ ਹੈ, ਕਿਉਂਕਿ ਫੋਮ ਦੇ ਨਾਲ ਜਿਹੜੇ ਕੀ ਹੈ ਗੈਸ ਨੂੰ ਕਾਬੂ ਪਾ ਲਿੱਤਾ ਜਾਂਦਾ ਹੈ। ਫਿਰ ਉਸੇ ਦੌਰਾਨ ਟੀਮਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਦੂਸਰੀ ਟੀਮ ਆਉਂਦੀ ਹੈ ਫਾਇਰ ਬ੍ਰਿਗੇਡ ਦੀ, ਜੋ ਪਾਣੀ ਨਾਲ ਅੱਗ ਨੂੰ ਕਾਬੂ ਪਾਉਂਦੀ ਹੈ। ਤੀਸਰੀ ਟੀਮ ਆਉਂਦੀ NDRF ਦੀ, ਜੋ ਕਿ ਆਕਸੀਜਨ ਲੈਵਲ ਚੈੱਕ ਕਰਦੀ ਹੈ। ਜਦੋਂ ਗੈਸ ਲੀਕ ਹੁੰਦੀ ਹੈ ਜਾਂ ਤੇਲ ਲੀਕ ਹੁੰਦਾ ਤਾਂ ਆਕਸੀਜਨ ਲੈਵਲ ਜੋ ਘਟ ਜਾਂਦਾ ਹੈ, ਤਾਂ ਲੋਕਾਂ ਨੂੰ ਇੱਥੇ ਆਲੇ ਦੁਆਲੇ ਲੋਕਾਂ ਨੂੰ ਸਾਹ ਲੈਣਾ ਔਖਾ ਜਾਂਦਾ ਹੈ। ਤਾਂ ਉਹ ਟੀਮਾਂ ਚੈੱਕ ਕਰਦੀਆਂ ਨੇ, ਤਾਂ ਉਸੇ ਨਾਲ ਰੈਸਕਿਊ ਟੀਮਾਂ ਪਹੁੰਚ ਜਾਂਦੀਆਂ, ਐਂਬੂਲੈਂਸ ਪਹੁੰਚ ਜਾਂਦੀ ਹੈ। ਉਹ ਸਾਰੀ ਮੌਕ ਡਰਿੱਲ ਅੱਜ ਜਿਹੜੀ ਕਿ ਕੀਤੀ ਗਈ ਹੈ, ਸਾਰੀ ਮੌਕ ਡਰਿੱਲ ਡਿਪਟੀ ਕਮਿਸ਼ਨਰ ਦੀ ਅਗਵਾਈ ਹੇਠ ਹੋਈ ਹੈਗੀ ਹੈ। ਤਾਂ ਮੌਕੇ ਤੇ ਸਿਵਲ ਪ੍ਰਸ਼ਾਸਨ, NDRF, army ਦੀ ਟੀਮਾਂ ਸਾਰੀਆਂ ਇੱਥੇ ਪਹੁੰਚੇ ਤੇ ਜਿਹੜੇ ਵੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ, ਉਸ ਦੀ ਉਹਨਾਂ ਨੇ ਅੱਜ ਇੱਥੇ ਜਿਹੜਾ ਕਿ ਨਮੂਨਾ ਦਿਖਾਇਆ ਹੈਗਾ। ਤਾਂ ਇਸ ਦੌਰਾਨ ਕਈ ਲੋਕਾਂ ਨੂੰ ਘਾਇਲ ਵੀ ਦਿਖਾਇਆ ਗਿਆ ਹੈਗਾ, ਤਾਂ ਉਹਨਾਂ ਨੂੰ ਕਿਵੇਂ ਸਮੇਂ ਸਿਰ ਹਸਪੀਟਲ ਪਹੁੰਚਾ ਕੇ ਮੈਡੀਕਲ ਦੀ ਸਹਾਇਤਾ ਦਿੱਤੀ ਗਈ, ਉਹ ਸਾਰੀ ਜਾਣਕਾਰੀ ਜਿਹੜੀ ਇੱਥੇ ਦਿਖਾਈ ਗਈ ਹੈਗੀ ਹੈ। ਤਾਂ ਇਸ ਦੀ ਜਿਹੜੀ ਵਿਸਤਾਰ ਜਾਣਕਾਰੀ ਕੁਝ ਹੀ ਦੇਰ ਵਿੱਚ ਡਿਪਟੀ ਕਮਿਸ਼ਨਰ ਜਾਂ ਉੱਚ ਅਧਿਕਾਰੀ ਮੀਡੀਆ ਨਾਲ ਸਾਂਝੀ ਕਰਨਗੇ।
आस पास में कोई पब्लिक है तो साइड हो जाए, कोई भी सामने नहीं रहेगा, कोई भी सामने नहीं रहेगा।
ਭਾਜੀ, ਇੱਧਰ ਆਇਓ ਯਾਰ। ਲੰਮਾ ਪਿੰਡ ਚੌਂਕ ਤੋਂ ਰੋਂਗ ਸਾਈਡ ਆ ਜਾ। ਜਦੋਂ ਤੇਲ ਦੇ ਟੈਂਕਰ ਜਾਂ ਗੈਸ ਦੇ ਸਿਲੰਡਰਾਂ ਦੇ ਭਰੇ ਟਰੱਕ ਨਾਲ ਵੱਡਾ ਹਾਦਸਾ ਜਾਂ ਬਲਾਸਟ ਹੋ ਜਾਂਦਾ ਹੈ ਤਾਂ ਉਸ ਦਾ ਨਾਲ ਕਿਸ ਤਰ੍ਹਾਂ ਨਜਿੱਠਿਆ ਜਾਂਦਾ, ਉਸ ਦੀ ਇੱਕ ਮੌਕ ਡਰਿੱਲ ਅੱਜ ਜਲੰਧਰ ਸ਼ਹਿਰ ਦੇ ਵਿੱਚ ਦਿਖਾਈ ਗਈ ਹੈ, ਜਿਸ ਵਿੱਚ ਸ਼ਹਿਰ ਦੀ ਫਾਇਰ ਬ੍ਰਿਗੇਡ ਟੀਮ, ਐਨਡੀਆਰਐਫ ਦੀ ਟੀਮ, ਆਰਮੀ ਦੀ ਟੀਮ ਔਰ ਸਿਵਲ ਪ੍ਰਸ਼ਾਸਨ ਨੇ ਹਿੱਸਾ ਲਿਆ ਹੈਗਾ। ਇਹ ਨੈਸ਼ਨਲ ਹਾਈਵੇ ਦੇ ਸਰਵਿਸ ਲੇਨ ਹੈ, ਜਿੱਥੇ ਦਿਖਾਇਆ ਗਿਆ ਕਿ ਇੱਕ ਸਿਲੰਡਰ ਗੈਸ ਨਾਲ ਭਰਿਆ ਟਰੱਕ ਤੇ ਤੇਲ ਦਾ ਭਰਿਆ ਟਰੱਕ ਜਦੋਂ ਇੱਥੇ ਪਹੁੰਚਦਾ ਤਾਂ ਗੈਸ ਲੀਕ ਕਰਨੀ ਸ਼ੁਰੂ ਕਰ ਦਿੰਦੀ ਹੈ। ਜਦੋਂ ਗੈਸ ਲੀਕ ਹੋਣੀ ਸ਼ੁਰੂ ਹੁੰਦੀ ਹੈ ਤਾਂ ਬਲਾਸਟ ਹੁੰਦਾ ਹੈ, ਤਾਂ ਬਲਾਸਟ ਦੇ ਦੌਰਾਨ ਤੁਰੰਤ ਫਾਇਰ ਬ੍ਰਿਗੇਡ ਨੂੰ ਕਾਲ ਜਾਂਦੀ ਹੈ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਜਿਹੜਾ ਹੈ ਉਹ ਇੱਕ ਫੋਮ ਪਹਿਲਾਂ ਸਿੱਟਦੀ ਹੈ, ਕਿਉਂਕਿ ਫੋਮ ਦੇ ਨਾਲ ਜਿਹੜੇ ਕੀ ਹੈ ਗੈਸ ਨੂੰ ਕਾਬੂ ਪਾ ਲਿੱਤਾ ਜਾਂਦਾ ਹੈ। ਫਿਰ ਉਸੇ ਦੌਰਾਨ ਟੀਮਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਦੂਸਰੀ ਟੀਮ ਆਉਂਦੀ ਹੈ ਫਾਇਰ ਬ੍ਰਿਗੇਡ ਦੀ, ਜੋ ਪਾਣੀ ਨਾਲ ਅੱਗ ਨੂੰ ਕਾਬੂ ਪਾਉਂਦੀ ਹੈ। ਤੀਸਰੀ ਟੀਮ ਆਉਂਦੀ ਐਨਡੀਆਰਐਫ ਦੀ, ਜੋ ਕਿ ਆਕਸੀਜਨ ਲੈਵਲ ਚੈੱਕ ਕਰਦੀ ਹੈ। ਜਦੋਂ ਗੈਸ ਲੀਕ ਹੁੰਦੀ ਹੈ ਜਾਂ ਤੇਲ ਲੀਕ ਹੁੰਦਾ ਤਾਂ ਆਕਸੀਜਨ ਲੈਵਲ ਜੋ ਘਟ ਜਾਂਦਾ ਹੈ, ਤਾਂ ਲੋਕਾਂ ਨੂੰ ਇੱਥੇ ਆਲੇ ਦੁਆਲੇ ਲੋਕਾਂ ਨੂੰ ਸਾਹ ਲੈਣਾ ਔਖਾ ਜਾਂਦਾ ਹੈ। ਤਾਂ ਉਹ ਟੀਮਾਂ ਚੈੱਕ ਕਰਦੀਆਂ ਨੇ, ਤਾਂ ਉਸੇ ਨਾਲ ਰੈਸਕਿਊ ਟੀਮਾਂ ਪਹੁੰਚ ਜਾਂਦੀ ਹੈ, ਐਂਬੂਲੈਂਸ ਪਹੁੰਚ ਜਾਂਦੀ ਹੈ। ਉਹ ਸਾਰੀ mock drill ਅੱਜ ਜਿਹੜੀ ਕਿ ਕੀਤੀ ਗਈ ਹੈ, ਸਾਰੀ mock drill ਡਿਪਟੀ ਕਮਿਸ਼ਨਰ ਦੀ ਅਗਵਾਈ ਹੇਠ ਹੋਈ ਹੈਗੀ ਹੈ। ਤਾਂ ਮੌਕੇ ਤੇ ਸਿਵਲ ਪ੍ਰਸ਼ਾਸਨ, ਐਨਡੀਆਰਐਫ, ਆਰਮੀ ਦੀ ਟੀਮਾਂ ਸਾਰੀਆਂ ਇੱਥੇ ਪਹੁੰਚੇ ਤੇ ਜਿਹੜੇ ਵੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ, ਉਸ ਦੀ ਉਹਨਾਂ ਨੇ ਅੱਜ ਇੱਥੇ ਜਿਹੜਾ ਕਿ ਨਮੂਨਾ ਦਿਖਾਇਆ ਹੈਗਾ। ਤਾਂ ਇਸ ਦੌਰਾਨ ਕਈ ਲੋਕਾਂ ਨੂੰ ਘਾਇਲ ਵੀ ਦਿਖਾਇਆ ਗਿਆ ਹੈਗਾ, ਤਾਂ ਉਹਨਾਂ ਨੂੰ ਕਿਵੇਂ ਸਮੇਂ ਸਿਰ ਹਸਪੀਟਲ ਪਹੁੰਚਾ ਕੇ ਮੈਡੀਕਲ ਦੀ ਸਹਾਇਤਾ ਦਿੱਤੀ ਗਈ, ਉਹ ਸਾਰੀ ਜਾਣਕਾਰੀ ਜਿਹੜੀ ਇੱਥੇ ਦਿਖਾਈ ਗਈ ਹੈਗੀ ਹੈ। ਤਾਂ ਇਸ ਦੀ ਜਿਹੜੀ ਵਿਸਤਾਰ ਜਾਣਕਾਰੀ ਕੁਝ ਹੀ ਦੇਰ ਵਿੱਚ ਡਿਪਟੀ ਕਮਿਸ਼ਨਰ ਜਾਂ ਉੱਚ ਅਧਿਕਾਰੀ ਮੀਡੀਆ ਨਾਲ ਸਾਂਝੀ ਕਰਨਗੇ।